ਕਿਸਾਨ ਮਿੱਤਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਹੜੇ ਵੀਰਾਂ ਦੇ P R ਇੱਕ ਸੌ ਛੱਬੀ ਝੋਨਾ ਲੱਗਿਆ ਨਾ, ਇੱਕ ਦੋ ਗੱਲਾਂ ਧਿਆਨ 'ਚ ਰੱਖ ਲਿਓ ਬਾਈ। ਟੌਪ ਦੀ ਵੈਰਾਈਟੀ ਹੈ ਇਹ, ਸਾਨੂੰ ਚਾਰ ਪੰਜ ਸਾਲ ਹੋ ਗਏ ਲਾਉਂਦਿਆਂ ਨੂੰ, ਹਨਾ। ਤੇ ਗੱਲਾਂ ਆਪਾਂ ਜੇ ਧਿਆਨ 'ਚ ਰੱਖਾਂਗੇ ਤਾਂ ਫੇਰ ਬਾਈ ਅੱਸੀ ਨੱਬੇ ਮਣ ਨਿਕਲਦਾ ਨਾ। ਸੌ ਮਣ ਤਾਂ ਚਲੋ ਕੋਈ ਕਰਮ ਵਾਲਾ ਬੰਦਾ ਹੁੰਦਾ ਜਿਹਦੇ ਨਿਕਲ ਜਾਂਦਾ, ਜਿਹਦੇ ਕਿੱਲੇ ਦਾ ਸਵਾ ਕਿੱਲਾ ਹੁੰਦਾ ਉਸੇ ਦੀ ਸੌ ਮਣ ਜਾਂਦਾ, ਤੇ ਅੱਸੀ ਨੱਬੇ ਮਣ ਇਹ ਨੋਰਮਲ ਨਿਕਲ ਜਾਂਦਾ, ਇਹ ਗੱਲ ਜਾਇਜ਼ ਆ। ਤੇ ਗੱਲਾਂ ਨੇ ਇੱਕ ਦੋ ਇਹ ਬਾਈ, ਕਿਉਂਕਿ ਇੱਕ ਘੱਟ ਸਮੇਂ ਵਾਲੀ ਇਹ ਵੈਰਾਈਟੀ ਹੈ ਤੇ ਆਪਾਂ ਨੂੰ ਇਹਦੇ ਵਿੱਚ ਖਾਦ ਜਿਹੜਾ ਵੀ ਕੁਛ ਪਾਉਣਾ ਇੱਕ ਮਹੀਨੇ ਦੇ ਵਿੱਚ ਵਿੱਚ ਪੂਰਾ ਕਰ ਦਿਓ, ਤੇ ਫੇਰ ਇਹ ਕਹਿੰਦੀ ਹੈ ਵੀ ਹਟ ਪਿੱਛੇ, ਹਨਾ। ਤੇ ਆਪਾਂ ਤੁਹਾਨੂੰ ਆਪਦੇ ਬਾਰੇ ਦੱਸਦੇ ਹਾਂ, ਦੂਜੇ ਬਾਰੇ ਤਾਂ ਚਲੋ ਆਪਾਂ ਕਿਸੇ ਬਾਰੇ ਕਹਿ ਨਹੀਂ ਸਕਦੇ ਹੈਗੇ। ਤੇ ਆਪਣੇ ਝੋਨੇ ਨੂੰ ਅੱਜ ਦਸ ਬਾਰਾਂ ਦਿਨ ਹੋ ਗਏ ਲੱਗੇ ਨੂੰ, ਹਨਾ ਬਾਈ। ਵੀਹ ਪੱਚੀ ਦਿਨਾਂ ਦੀ ਮੈਂ ਫੱਕ ਲਾਈ ਸੀ। ਤੇ ਇਹਦੇ ਵਿੱਚ ਖਾਦਾਂ ਦੱਸ ਦਿੰਦੇ ਹਾਂ ਤੁਹਾਨੂੰ। ਜਿੰਕ ਪਾਤੀ, ਹਨਾ ਬਾਈ, ਦਸ ਕਿੱਲੋ ਤਾਂ ਉਹ ਪਾਤੀ ਕਿੱਲੇ ਮਗਰ ਇੱਕੀ ਪਰਸੈਂਟ ਵਾਲੀ, ਤੇ ਤਿੰਨ ਵਾਰੀ ਯੂਰੀਆ ਪਾਤੀ, ਚੌਥੀ ਵਾਰ ਯੂਰੀਆ ਲਾਸਟ ਤੇ ਆਪਾਂ ਪੂਰੀ ਕਰ ਦਾਂਗੇ। ਤੇ ਨਾਲ ਬਾਈ ਪਟਾਸ ਜਿਹੜੀ ਲਾਲ ਜੀ ਆਉਂਦੀ ਹੈ, ਐ ਨਹੀਂ ਵੀ ਹੋਰ ਦੁਕਾਨਾਂ, ਕਿਉਂਕਿ ਮਾਰਕੀਟ 'ਚ ਬਹੁਤ ਕੁਛ ਆਈ ਜਾਂਦਾ ਤੇ ਆਪਣੇ ਹੁਣ ਪਸ਼ੂਆਂ ਵਾਲੇ ਟੀਕੇ ਭਰ ਭਰ ਲੱਗੀ ਜਾਂਦੇ ਆ ਤੇ ਆਪਾਂ ਲਵਾਈ ਜਾਂਦੇ ਆ, ਕਿਉਂਕਿ ਆਪਣੇ ਮਨ 'ਚ ਡਰ ਹੁੰਦਾ ਵੀ ਯਾਰ ਸਾਡਾ ਝੋਨਾ ਲੇਟ ਆ ਵੀ ਨਿਕਲਣਾ ਨਹੀਂ, ਕਿਉਂਕਿ ਉਹਨਾਂ ਉਹ ਤਿਆਰ ਕਰੀ ਬੈਠੇ ਆ ਵਾ, ਜਾਣ ਸਾਰ ਗੱਡ ਦਿੰਦੇ ਆ ਤੇ ਉਦੋਂ ਬਾਅਦ ਟੀਕਾ ਲਵਾ ਕੇ ਮੌਜ ਨਾਲ ਫਿਰ ਆਪਾਂ ਘਰ ਨੂੰ ਤੁਰੇ ਆਉਂਦੇ ਆ, ਹਨਾ, ਭਰ ਕੇ ਗੱਟਾ। ਇਹ ਗੱਲ ਸੱਚ ਆ ਬਾਈ, ਕਿਉਂਕਿ ਮੇਰੇ ਵਰਗੇ ਯੂਟਿਊਬਰ ਬਲੌਗਰ ਬਹੁਤ ਕੁਛ ਕਹੀ ਜਾਂਦੇ ਨੇ ਸੋਸ਼ਲ ਮੀਡੀਆ 'ਤੇ ਵੀ ਆਹ ਪਾ ਲਓ, ਆਹ ਪਾ ਲਓ, ਤੁਹਾਡਾ ਛੱਬੀ ਐਂ ਹੋ ਜੂ, ਐਡਾ ਬੂਝਾ ਮਾਰ ਜੂ। ਬੂਝਾ ਜ਼ਰੂਰ ਮਾਰ ਜੂ, ਹਨਾ, ਐਂ ਨਹੀਂ ਹੈਗਾ ਵੀ ਨਹੀਂ ਮਾਰਨੀ। ਜਿਹੜਾ ਤੁਸੀਂ ਲੱਲ ਪੱਲ ਪਾਉਂਗੇ ਲਿਆ ਲਿਆ, ਉਹ ਕੇਰਾਂ ਚੀਕਾਂ ਕਢਾ ਦੂਗਾ ਤੇ ਉਦੋਂ ਬਾਅਦ ਬਣਨਾ ਉਹਦਾ ਗੰਦ ਹੀ ਆ, ਫੂਸ, ਕਿਉਂਕਿ ਮੈਂ ਪ੍ਰੈਕਟੀਕਲ ਕਰਕੇ ਦੇਖਿਆ ਗਾ। ਇੱਕ ਤਾਂ ਪਟਾਸ ਬਾਈ ਜਿਹੜੀ ਨੂਣ ਵਰਗੀ ਹੁੰਦੀ ਆ, ਦੇਸੀ ਭਾਸ਼ਾ ਤੁਹਾਨੂੰ ਦੱਸਦਾ, ਐ ਲਾਲ ਲਾਲ ਹੋਊਗੀ ਤੇ ਤੁਹਾਡੇ ਪਿੰਡੇ ਤੇ ਲੜੂ। ਵੀਹ ਕਿੱਲੋ ਘੱਟੋ ਘੱਟ ਤੁਸੀਂ ਉਹ ਪਾਓ, ਹਨਾ, ਇਹਦੇ ਵਿੱਚ ਸੁਫਰ ਦਾ ਗੱਟਾ ਤੇ ਜਿੰਕ ਹੋ ਗਈ, ਯੂਰੀਆ ਹੋ ਗਈ, ਇਹ ਦੋ ਤਿੰਨ ਚੀਜ਼ਾਂ ਨੇ। ਜੇ ਤੁਸੀਂ ਇਹਨੂੰ ਖੁਰਾਕ ਇਸ ਲੋਟ ਪੂਰੀ ਕਰਤੀ, ਹਨਾ, ਕਿਉਂਕਿ ਹੁਣ ਜਿੰਕ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਸਿੱਟ ਦਿਓ, ਪਟਾਸ ਵੀ ਆਪਦੀ ਪਾ ਦਿਓ ਤੇ ਸੁਫਰ ਵੀ ਪਾ ਦਿਓ, ਜਿਹੜੇ ਭਰਾ ਰਹਿੰਦੇ ਆ ਪਾਉਣ ਬਿਨਾਂ, ਤੇ ਤੁਸੀਂ ਐਂ ਦੇਖਿਓ ਬਾਈ ਝੋਨਾ ਤੁਹਾਡਾ ਚੀਕਾਂ ਮਰਵਾ ਦੂਗਾ। ਦੂਜਾ ਲੱਲ ਪੱਲ ਪਾਉਣ ਦੀ ਆਪਾਂ ਨੂੰ ਲੋੜ ਹੀ ਨਹੀਂ ਹੈਗੀ। ਤੇ ਬਾਕੀ ਗੱਲ ਕੀ ਰਹਿ ਗਈ ਬਾਈ, ਪਾਣੀ ਇਹਨੂੰ ਸੁਕਾ ਸੁਕਾ ਲਾਓ, ਐਂ ਨਹੀਂ ਵੀ ਆਪਣਾ ਮੋਟਰ ਕਿਉਂ ਲਾਈਟ ਵਾਧੂ। ਹੁਣ ਮੌਸਮ ਤੁਹਾਨੂੰ ਵੀ ਪਤਾ ਵੀ ਕਿਹੋ ਜਿਹਾ ਗਾ, ਵੀ ਬਸ ਭਈਆ ਚੱਲੀ ਜਾਵੇ, ਪਾਣੀ ਲਾ ਤਾ ਸੁਕਾ ਤਾ, ਲਾ ਤਾ ਸੁਕਾ ਤਾ, ਬਸ ਪੰਜਵੇਂ ਛੇਵੇਂ ਦਿਨ ਯਾਰ ਤੁਸੀਂ ਯੂਰੀਆ ਦੀ ਵਾਰੀ ਬੰਨ੍ਹ ਲਓ ਵੀ ਆਪਾਂ ਪੰਜਵੇਂ ਛੇਵੇਂ ਦਿਨ ਯੂਰੀਆ ਪਾਉਣੀ ਹੈ, ਤੇ ਤੁਸੀਂ ਬਾਈ ਆਪ ਹੀ ਦੇਖਿਓ ਤੁਹਾਨੂੰ ਸੌ ਪਰਸੈਂਟ ਰਿਜ਼ਲਟ ਮਿਲੂਗਾ, ਹਨਾ, ਤੇ ਝਾੜ ਵੀ ਵਧੀਆ ਰਹੂਗਾ। ਤੇ ਇੱਕ ਤੀਹ ਪੈਂਤੀ ਦਿਨਾਂ 'ਚ ਆਪਦੀ ਯੂਰੀਆ ਪੂਰੀ ਕਰ ਲਿਓ, ਤਾਂ ਇਹਨੂੰ ਫਿਰ ਜਿਹੜੀ ਸੁੰਡੀ ਦਾ ਅਟੈਕ ਆ ਬਹੁਤ ਘੱਟ ਆਊਗਾ। ਜਦੋਂ ਆਪਾਂ ਪੈਂਤੀ ਚਾਲੀ ਚਾਲੀ ਦਿਨਾਂ ਪਲੱਸ ਕਰ ਲੈਂਦੇ ਹਾਂ ਯੂਰੀਆ, ਫਿਰ ਉਦੋਂ ਜ਼ਿਆਦਾ ਸੁੰਡੀ ਪੈਂਦੀ ਹੈ। ਕੋ ਕਾਰਨ ਇਹੀ ਹੋ ਜਾਂਦਾ ਵੀ ਆਪਾਂ ਯਾਰ ਲੇਟ ਕਰ ਦਿੰਦੇ ਹਾਂ ਅਤੇ ਉਦੋਂ ਸੁੰਡੀ ਦਾ ਟਾਈਮ ਚੱਲ ਪੈਂਦਾ ਅਤੇ ਆਪਾਂ ਤੋਂ ਫਿਰ ਬਾਈ ਮਰਦੀ ਨਹੀਂ ਹੈਗੀ। ਜ਼ਿਆਦਾ ਸੁੰਡੀ ਉੱਥੇ ਹੀ ਜ਼ਿਆਦਾ ਆਉਂਦੀ ਹੈ ਜਦੋਂ ਆਪਾਂ ਯੂਰੀਆ ਲੋੜ ਤੋਂ ਵੱਧ ਅਤੇ ਲੇਟ ਪਾਉਂਦੇ ਹਾਂ, ਹੈ ਨਾ। ਉਹ ਵਾਹਣਾਂ 'ਚ ਹੀ ਨਹੀਂ ਸੁੰਡੀ ਮਰਦੀ, ਬਾਕੀ ਵਾਹਣਾਂ 'ਚ ਤੁਸੀਂ ਦੇਖ ਲਿਓ ਵੀ ਮਰੀ ਹੋਊਗੀ, ਹੈ ਨਾ। ਕਿਉਂਕਿ ਆਪਣਾ ਵੀ ਇਹ ਤਜਰਬਾ ਲਾ ਲਓ, ਹੈ ਨਾ, ਕੁਛ ਆਪਣੇ ਮਿੱਤਰ ਨੇ, ਹੈ ਨਾ, ਆਪਾਂ ਬਾਈ ਹੋਰਾਂ ਤੋਂ ਰਾਏ ਲੈ ਲੈਂਦੇ ਹਾਂ। ਸਾਡੇ ਪਿੰਡ ਦੇ ਭਿੰਦਰਾ ਬਾਈ ਦਾ ਨਾਮ ਮੌੜਾਂ ਦਾ, ਅਤੇ ਮੈਂ ਕਹਿੰਦਾ ਯਾਰ ਯੂਨੀਵਰਸਿਟੀ ਵਾਲਾ ਡਾਕਟਰ ਵੀ ਉਹਦੀ ਰੀਸ ਨਹੀਂ ਕਰ ਸਕਦਾ, ਹੈ ਨਾ। ਕਿਉਂਕਿ ਹੌਲੀ ਹੌਲੀ ਬੰਦਾ ਸਵਾਰ ਹੁੰਦਾ। ਹੁਣ ਐਡੀ ਮੇਰੀ ਵੀ ਉਮਰ ਨਹੀਂ ਹੈਗੀ ਵੀ ਮੈਂ ਪੀ ਐਚ ਡੀ ਡਾਕਟਰ ਬਣ ਜਾਂ, ਤੁਹਾਨੂੰ ਮੈਂ ਗਲਤ ਚੀਜ਼ ਕਹਿ ਮੈਂ ਵੀ ਬਾਈ ਤੋਂ ਹੀ ਪੁੱਛਦਾ ਹੁੰਦਾ, ਹੈ ਨਾ। ਜਿਵੇਂ ਜਿਵੇਂ ਉਹਨਾਂ ਦਾ ਤਜਰਬਾ ਕਰਿਆ ਹੋਇਆ, ਆਪਾਂ ਤੋਂ ਵੱਡੇ ਨੇ, ਹੈ ਨਾ, ਜ਼ਿੰਦਗੀ ਦਾ ਨਿਚੋੜ ਕੱਢਿਆ ਹੋਇਆ ਹੈਗਾ ਉਹਨਾਂ ਨੇ, ਅਤੇ ਉਵੇਂ ਆਪਾਂ ਉਹ ਚੀਜ਼ ਦੇ ਮਗਰ, ਹੈ ਨਾ। ਆਪਦੇ ਖੇਤ ਦੀ ਗੇੜਾ ਦਿਓ ਵੀ ਸਾਡਾ ਝੋਨਾ ਕੀ ਮੰਗਦਾ, ਕੀ ਇਹਨੂੰ ਕਮੀ ਹੈ, ਹੈ ਨਾ। ਅਤੇ ਕਿਉਂਕਿ ਹੁਣ ਸੁੰਡੀ ਦੀ ਵੀ ਗੌਰ ਕਰ ਲਓ, ਹਨੇਰ ਚੱਲ ਪਿਆ, ਜਿਹੜੇ ਵੀਰਾਂ ਦਾ ਅਗੇਤਾ ਲੱਗਿਆ ਹੋਇਆ ਛੱਬੀ, ਤਾਂ ਸੁੰਡੀ ਹਨੇਰ ਚੱਲੀ ਜਾਂਦਾ ਤਾਂ ਅਟੈਕ ਆਊ। ਜੇ ਮੀਂਹ ਮੂੰਹ ਆ ਗਿਆ ਤਾਂ ਬਾਈ ਫਿਰ ਕੰਮ ਸਾਰੀ ਜਾਊ, ਦਵਾਈ ਦੀ ਲੋੜ ਹੀ ਨਹੀਂ ਹੈਗੀ। ਬੇਲੋੜੀਆਂ ਵੀ ਦਵਾਈਆਂ ਸੁੰਡੀਆਂ ਵਾਲੀਆਂ ਨਾ ਛਿੜਕਿਆ ਕਰੋ, ਕਿਉਂਕਿ ਜਦੋਂ ਕੇਰਾਂ ਮੀਂਹ ਪੈ ਗਿਆ ਤਾਂ ਸੁੰਡੀ ਆਪਣੀ ਮਰ ਜੂਗੀ। ਤੁਸੀਂ ਇਹ ਚੀਜ਼ ਵੀ ਧਿਆਨ 'ਚ ਰੱਖਿਓ, ਹੈ ਨਾ। ਅਤੇ ਬਾਹਲਾ ਇਹਨੂੰ ਹੋਰ ਲੱਲ ਪੱਲ ਦੀ ਕੋਈ ਲੋੜ ਨਹੀਂ ਹੈਗੀ, ਕਿਉਂਕਿ ਵਾਰ-ਵਾਰ ਉਹੀ ਗੱਲ ਆ ਜਾਂਦੀ ਹੈ। ਮੇਰੇ ਵਰਗੇ ਜਿਹੜੇ ਬਲੌਗਰ ਨੇ ਬਾਈ, ਉਹਨਾਂ ਦਾ ਕੰਮ ਆ, ਹੈ ਨਾ, ਉਹਨਾਂ ਨੂੰ ਜੇ ਉਹ ਬੋਲਣਗੇ, ਐਡ ਕਰਨਗੇ, ਫੇਰ ਹੀ ਰੁਪਈਏ ਦੋਨੇ ਪਾਸੋਂ ਹੀ ਬਣਦੇ ਆ, ਕਿਉਂਕਿ ਅਗਲਾ ਦੁਕਾਨ ਵਾਲਾ ਵੀ ਦਿੰਦਾ ਉਹਨਾਂ ਨੂੰ, ਕੰਪਨੀ ਵੀ ਦੇਊਗੀ ਅਤੇ ਫੇਸਬੁੱਕ YouTube ਨੇ ਵੀ ਦੇਣੇ ਆ। ਅਤੇ ਤੁਸੀਂ ਆਪ ਦੀ ਤੁਹਾਡੀ ਖੇਤੀ ਆ ਬਾਈ ਯਾਰ, ਤੁਸੀਂ ਆਪ ਦੇਖੋ ਨਾ, ਸੋਥੋਂ ਵੱਡਾ ਕੋਈ ਡਾਕਟਰ ਅੱਜ ਕੱਲ੍ਹ ਇਸ ਦੁਨੀਆ 'ਚ ਬਣਿਆ ਨਹੀਂ ਹੈਗਾ। ਜ਼ਿਮੀਂਦਾਰ ਤੋਂ ਵੱਡਾ ਕਿਸੇ ਲਵੇ ਕੋਈ ਡਿਗਰੀ ਨਹੀਂ ਹੈਗੀ ਵੀ ਉਹ ਦੱਸ ਦੇ, ਕਿਉਂਕਿ ਜਿਹੜਾ ਪ੍ਰੈਕਟੀਕਲ ਤੁਸੀਂ ਆਪਦੇ ਖੇਤ 'ਚ ਖੜ੍ਹ ਕੇ ਕਰ ਲਓਗੇ ਨਾ, ਹੋਰ ਬੰਦਾ ਕੀ ਕਰ ਸਕਦਾ। ਜੇ ਹੁਣ ਮੈਂ ਕਹਾਂ ਵੀ ਮੈਨੂੰ ਫਲਾਨੇ ਦੇ ਝੋਨੇ ਬਾਰੇ ਕੀ ਪਤਾ ਬਾਈ, ਮੈਨੂੰ ਤਾਂ ਆਪਦੇ ਝੋਨੇ ਬਾਰੇ ਪਤਾ ਹੈਗਾ, ਜਿਹੜਾ ਮੈਂ ਇਹ 'ਤੇ ਮਿਹਨਤ ਕਰਕੇ ਕੁਛ ਪੈਦਾ ਕਰ ਲੂੰਗਾ, ਹੋਰ ਨਹੀਂ ਕਰ ਸਕਦਾ, ਹੈ ਨਾ। ਹੁਣ ਡਾਕਟਰ ਤਾਂ ਬਾਹਰ ਬੈਠੇ ਨੇ ਏ ਸੀ ਵਾਲੇ ਕਮਰਿਆਂ 'ਚ, ਆਪਾਂ ਯਾਰ ਗਰਮੀ 'ਚ ਇਹਨੂੰ ਪਾਲ ਰਹੇ ਹਾਂ ਅਤੇ ਜਵਾਕਾਂ ਵਾਂਗੂ ਇਹਦੀ ਸੇਵਾ ਕਰ ਰਹੇ ਹਾਂ, ਆਪਾਂ ਤੋਂ ਵੱਡਾ ਕਿਹੜਾ ਡਾਕਟਰ ਹੋ ਸਕਦਾ। ਅਤੇ ਤੁਸੀਂ ਬਾਈ ਆਹ ਬੂਝਾ ਵੀ ਦੇਖ ਲਓ, ਹੈ ਨਾ, ਆਹ ਦੇਖ ਲਓ, ਹਜੇ ਬਾਰਾਂ ਪੰਦਰਾਂ ਦਿਨਾਂ ਦਾ ਝੋਨਾ ਹੋਇਆ ਹੋਇਆ, ਯਕੀਨ ਮੰਨਿਓ ਮੈਂ ਕੁਛ ਨਹੀਂ ਪਾਇਆ ਹੈਗਾ, ਪਟਾਸ, ਸੋਫਰ ਅਤੇ ਜਿੰਕ। ਅਤੇ ਇੱਕ ਬਹੁਤ ਵਧੀਆ ਹੈਗੇ ਨੇ ਡਾਕਟਰ, ਹੈ ਨਾ, ਤਿੰਨ ਚਾਰ ਡਾਕਟਰ ਗੁਰਵਿੰਦਰ ਸਿੰਘ ਜੀ ਅਤੇ ਇੱਕ ਕੁਲਦੀਪ ਸਿੰਘ ਸ਼ੇਰਗਿੱਲ ਬਾਬਾ ਜੀ ਨੇ, ਹੈ ਨਾ, ਗੁਰੂ ਦੇ ਸਿੰਘ ਨੇ, ਉਹ ਬਹੁਤ ਵਧੀਆ ਰਾਏ ਦਿੰਦੇ ਨੇ, ਹੈ ਨਾ। ਮੈਂ ਫੋਲੋ ਕਰੇ ਹੋਏ ਨੇ, ਮੈਂ ਸੁਣਦਾ ਹੁੰਦਾ ਉਹਨਾਂ ਨੂੰ, ਸਭ ਤੋਂ ਚੰਗੀ ਰਾਏ ਉਹ ਦਿੰਦੇ ਨੇ ਬਾਈ ਆਪਾਂ ਨੂੰ। ਦੂਜਿਆਂ ਬਾਰੇ ਤਾਂ ਆਪਾਂ ਕਿਸੇ ਬਾਰੇ ਕੁਛ ਕਹਿ ਨਹੀਂ ਸਕਦੇ, ਹੈ ਨਾ, ਤੁਹਾਨੂੰ ਪਤਾ ਹੀ ਹੈ, ਮੈਥੋਂ ਵੱਧ ਜਾਣਦੇ ਹੋ। ਅਤੇ ਤੁਸੀਂ ਉਹਨਾਂ ਦੀਆਂ ਵੀਡੀਓ ਦੇਖਿਆ ਕਰੋ, ਸੌ ਪਰਸੈਂਟ ਖੇਤੀਬਾੜੀ ਉਹ ਸੱਚੀਆਂ ਗੱਲਾਂ ਕਹਿੰਦੇ ਨੇ ਹਨਾ, ਨਾ ਤਾਂ ਆਪਣੇ ਜ਼ਿਮੀਂਦਾਰਾਂ ਦਾ ਉਹ ਖਰਚਾ ਘਟਾਉਂਦੇ ਨੇ ਅਤੇ ਨਾ ਗੱਲਾਂ ਸੱਚੀਆਂ ਹੁੰਦੀਆਂ ਨੇ, ਨਿਚੋੜ ਉਹਨਾਂ ਨੇ ਕੱਢੇ ਹੋਏ ਨੇ, ਕਿਉਂਕਿ ਦਿਨ ਰਾਤ ਉਹ ਖੇਤਾਂ ਦੇ ਵਿੱਚ ਰਹਿੰਦੇ ਨੇ, ਆਪਦੀ ਵੀ ਫਸਲ ਪੈਦਾ ਕਰਦੇ ਨੇ ਅਤੇ ਦੂਜਿਆਂ ਦਾ ਵੀ ਤਜਰਬਾ ਹੁੰਦਾ ਉਹਨਾਂ ਲਵੇ, ਕਿਉਂਕਿ ਪੜ੍ਹਾਈ ਨਾਲੋਂ ਜ਼ਿਆਦਾ ਤਜਰਬਾ ਕੰਮ ਕਰਦਾ ਬਾਈ ਹੈ ਨਾ। ਪੜ੍ਹਾਈ ਤਾਂ ਆਪਾਂ ਨੂੰ ਕਿਤਾਬਾਂ ਸਿਖਾਈ ਜਾਂਦੀ ਹੈ, ਜਿਹੜਾ ਆਪਾਂ ਪ੍ਰੈਕਟੀਕਲ ਕਰਕੇ ਦੇਖਣਾ ਉਹ ਚੀਜ਼ ਇੱਕ ਅਲੱਗ ਬਣ ਜਾਂਦੀ ਹੈ। ਅਤੇ ਜੇ ਵੀਡੀਓ ਵਧੀਆ ਲੱਗੀ ਹੈ ਨਾ ਬਾਈ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਸੇ ਕਿਸਾਨ ਭਰਾ ਦਾ ਫਾਇਦਾ ਹੋ ਸਕੇ ਅਤੇ ਪਸ਼ੂਆਂ ਵਾਲੇ ਟੀਕੇ ਤੋਂ ਉਹ ਬਚ ਸਕੇ। ਧੰਨਵਾਦ ਜੀ।